ਉਹ ਉਹਦਾ ਮੈਂ ਕਰਦਾ ਖਲੜਾ।
ਠੀਕ ਆ।
ਚੱਲ ਤੂੰ ਮੈਨੂੰ ਰੋਟੀ ਲਿਆ ਕੇ ਦੇ।
ਠੀਕ ਆ, ਲਿਆਉਣੀ।
ਪੂਰੀ ਚੱਕ ਲਿਆ।
ਕੁੜੀ ਸੁੱਤੀ ਪਈ, ਮੈਂ ਚੱਕ ਲਿਆਉਣੀ, ਉਹਨੂੰ ਪਾਉਣੀ ਆ ਲਿਆ ਕੇ।
ਚੱ ਚੱਕ ਲਿਆ।
ਹੋਰ ਪੈਣੇ ਆ ਹੁਣ ਤਾਂ ਹੰਬੇ ਪਏ ਆ।
ਉਹਦਾ ਮਤਲਬ ਹੀ ਨਹੀਂ ਹੈਗਾ ਆਪਣੇ ਘਰੇ ਆਉਣ ਦਾ। ਹਾਲੇ ਦਾ ਮੈਂ ਕਰਨੀ ਪਊ ਗੱਲ ਉਹਦਾ ਵੀ ਹੁਣ।
ਲੈ ਜਵਾਕੜੀ ਤਾਂ ਸੌਂ ਗਈ, ਪਤਾ ਨਹੀਂ ਮਾਂ ਪੁੱਤ ਕਿੱਧਰ ਨਿਕਲਿਆ, ਨਾ ਕੁਛ ਦੱਸਦੇ ਆ ਨਾ ਪੁੱਛਦੇ ਆ, ਇਕੱਲੇ ਤੁਰੇ ਫਿਰਦੇ ਆ ਮੂੰਹ ਚੱਕ ਕੇ। ਇਹੋ ਜਿਹੀ ਉਹ ਆ ਜਿਹੜੀ ਨਾਲ ਲੈ ਕੇ ਉਹਨੂੰ ਤੁਰ ਪੈਂਦੀ ਆ ਵੀ ਘਰੇ ਤਾਂ ਦੱਸ ਦੋ, ਨਿਆਣੀ ਆ ਜਵਾਕੜੀ, ਮੈਂ ਕੰਮ ਧੰਦੇ ਵੀ ਕਰਨੇ ਆ, ਹੁਣ ਜਵਾਕੜੀ ਦੇ ਸਹਾਰੇ ਸਰਾਣੇ ਕਿੰਨਾ ਕੁ ਟਾਈਮ ਬੈਠੀ ਰਹਾਂ। ਦਿਮਾਗ ਆਪਦਾ ਤਾਂ ਇਹਨਾਂ ਦਾ ਕੰਮ ਕਰਦਾ ਨਹੀਂ ਹੈਗਾ, ਪਤਾ ਨਹੀਂ ਕਿੱਥੇ ਲਈ ਤੁਰੀ ਫਿਰਦੀ ਆ ਉਹਨੂੰ ਦੋ ਘੰਟਿਆਂ ਦਾ, ਆਏ ਨਹੀਂ ਹੈਗੇ ਹਾਲੇ ਤੱਕ। ਸਿਆਪਾ ਖਾਨਾ। ਆ ਗਏ ਤੁਸੀਂ?
ਹੂੰ, ਆ ਗਏ।
ਤੁਸੀਂ ਕਿੱਧਰ ਭੱਗ ਗਏ ਸੀ? ਮੈਂ ਉੱਧਰਲੇ ਘਰੇ ਵੀ ਦੇਖ ਕੇ ਆਈ ਹਾਂ।
ਮੰਮੀ ਨੂੰ ਦਵਾਈ ਜੀ ਦਵਾ ਕੇ ਲਿਆ ਡਾਕਟਰ ਦੇ।
ਕਾਹਦੀ ਦਵਾਈ?
ਇਹਦਾ ਸਿਰ ਜਿਹਾ ਬਾਹਲਾ ਦੁਖਦਾ ਰਹਿੰਦਾ ਸੀਗਾ।
ਅੱਛਾ।
ਉਹ ਮੈਂ ਲੈ ਗਿਆ ਪਿੰਡ ਵਾਲੇ ਡਾਕਟਰ ਦੇ। ਪਿੰਡ ਵਾਲਾ ਡਾਕਟਰ ਕਹਿੰਦਾ ਵੀ ਇੰਨਾ ਰੋਜ਼ ਰੋਜ਼, ਇਹ ਕਹਿੰਦੀ ਮੈਨੂੰ ਤਾਂ ਦੋ ਤਿੰਨ ਮਹੀਨੇ ਹੋ ਗਏ ਸਿਰ ਦੁਖਦੇ, ਨਾ ਤੈਂ ਦੱਸਿਆ ਵੀ ਇਹਦਾ ਸਿਰ ਦੁਖਦਾ, ਨਾ ਇਹਨੇ ਦੱਸਿਆ। ਡਾਕਟਰ ਕਹਿੰਦਾ ਵੀ ਤੁਸੀਂ ਚੈੱਕ ਸਕੈਨ ਕਰਾ ਲਓ। ਅਸੀਂ ਬਾਗੇ ਸੰਗਰੂਰ।
ਅੱਛਾ।
ਸੰਗਰੂਰ ਵਾਲੇ ਨੇ ਸਕੈਨ ਕੀਤੀ, ਉਹ ਕਹਿੰਦਾ ਵੀ ਇਹਦੇ ਸਿਰ 'ਚ ਰਸੌਲੀ ਆ।
ਅੱਛਾ।
ਡਾਕਟਰ ਕਹਿੰਦਾ ਵੀ ਇਹਦਾ ਇਲਾਜ ਛੇਤੀ ਤੋਂ ਛੇਤੀ ਕਰਾਉਣਾ ਪਊ, ਵੀ ਨਹੀਂ ਇਹਦੀ ਨਿਗਾਹ ਨੂੰ ਖਤਰਾ।
ਹੁਣ ਫਿਰ ਇਲਾਜ?
ਇਲਾਜ ਸੰਗਰੂਰ ਵਾਲਾ ਕਹਿੰਦਾ ਵੀ ਉਰੇ ਤਾਂ ਹੁੰਦਾ ਨਹੀਂ, ਇਹਦਾ ਇਲਾਜ ਹੀ ਚੰਡੀਗੜ੍ਹ ਆ ਸਿਰ ਦਾ।
ਕਿੰਨੇ ਕੁ ਪੈਸੇ ਲੱਗ ਜਾਣਗੇ?
ਉਹ ਤਾਂ ਕਹਿੰਦਾ ਵੀ ਇਹ 'ਤੇ ਲੱਗ ਜੂ ਅਠਾਰਾਂ ਤੋਂ ਵੀਹ ਲੱਖ ਰੁਪਇਆ ਖਰਚਾ ਜੂ ਘੱਟੋ ਘੱਟ।
ਇੰਨੇ ਪੈਸੇ ਆਪਾਂ ਕਿੱਥੋਂ ਲੈ ਕੇ ਆਵਾਂਗੇ? ਆਪਣੇ ਸਿਰ ਤਾਂ ਲੋਕਾਂ ਦਾ ਪਹਿਲਾਂ ਹੀ ਬੜਾ ਕਰਜ਼ਾ, ਆੜ੍ਹਤੀਏ ਦੇ ਆਪਾਂ ਪੈਸੇ ਦੇਣੇ, ਆਪਾਂ ਕਿੱਥੋਂ ਫੜਾਂਗੇ ਪੈਸੇ ਇੰਨੇ?
ਕੋਈ ਨਾ, ਤੈਨੂੰ ਫਿਕਰ ਆ ਕਿ ਮੈਨੂੰ ਫਿਕਰ ਆ? ਹੁਣ ਪੈਸਿਆਂ ਖਾਤਰ ਮੈਂ ਮਾਂ ਤਾਂ ਨਹੀਂ ਮਾਰਨੀ।
ਮੈਂ ਕਦੋਂ ਕਿਹਾ ਤੁਸੀਂ ਪੈਸਿਆਂ ਖਾਤਰ ਮਾਂ ਮਾਰ ਦੋ? ਮੈਂ ਤਾਂ ਵੈਸੇ ਕਿਹਾ ਗਾ ਵੀ ਭਾਈ ਇੰਨੇ ਪੈਸਿਆਂ ਦਾ ਹੱਲ ਕਿੱਥੋਂ ਕਰੇਗਾ, ਤੂੰ ਮੇਰੇ ਗੱਲ ਪੈਣਾ ਉਲਟਾ। ਤੂੰ ਗ- ਕੀ ਕੋਈ ਨਾ, ਮੈਂ ਤਾਂ ਵੈਸੇ ਪੁੱਛਦੀ ਹਾਂ ਵੀ ਹਾਂ ਵੀ ਕਿੱਥੋਂ ਕਰਾਂਗੇ ਆਪਾਂ ਹੱਲ, ਮੈਂ ਤੁਹਾਨੂੰ ਕੁਛ ਕਿਹਾ ਨਹੀਂ।
ਕੋਈ ਨਾ, ਮੈਂ ਆਪੇ ਹੱਲ ਕਰੂੰਗਾ। ਕੋਈ ਨਾ, ਅੱਗੇ ਕਿਹੜਾ ਤੂੰ ਕਰਦੀ ਆ, ਮੈਂ ਕਰੂੰਗਾ। ਹੁਣ ਮੈਂ ਇਹਦਾ ਤਾਂ ਇਲਾਜ ਕਰਾਉਣੀ ਪਊਗਾ। ਹੁਣ ਲੋਕਾਂ ਤੋਂ ਥੂ ਥੂ ਥੋੜ੍ਹੀ ਕਰਾਉਣਾ ਵੀ ਮਾਂ ਦੇ
ਮੈਂ ਕਿਹੜਾ ਰੋਕਿਆ ਵੀ ਮਾਂ ਦਾ ਇਲਾਜ ਨਾ ਕਰਾ।
ਵੀ ਮਾਂ ਦੇ ਇਲਾਜ ਤੋਂ ਲੋਕ ਕੀ ਕਹਿਣ, ਗੱਲਾਂ ਕਰਨਗੇ, ਸਾਲੇ ਤੋਂ ਮਾਂ ਦਾ ਇਲਾਜ ਹੀ ਨਹੀਂ ਕਰਾਈ ਗਿਆ ਆਪਦੀ ਦਾ। ਕੋਈ ਨਾ, ਚਾਹੇ ਮੈਨੂੰ ਸਾਲੀ ਕੋਠੀ ਵੇਚਣੀ ਪੈ ਜੇ ਆਪਣੀ, ਮੈਂ ਤਾਂ ਇਲਾਜ ਤਾਂ ਹੁਣ ਕਰਾਉਣੀ ਪਊਗਾ।
ਚੱਲ ਕੋ-
ਤੂੰ ਨਾ ਐਵੇਂ ਬਾਹਲਾ ਫਿਕਰ ਨਾ ਕਰਿਆ ਕਰ, ਮੈਂ ਆਪੇ ਕਰੂੰ ਪੈਸਿਆਂ ਦਾ ਹੱਲ।
ਨਾ ਮੈਨੂੰ ਤੂੰ ਇਹ ਦੱਸ, ਤੂੰ ਸਾਡਾ ਸਾਰਾ ਜੁੱਲੀ ਬਿਸਤਰਾ ਗੋਲ ਕਰਾਏਂਗੀ, ਸਾਡਾ ਸਾਰਾ ਕੁਛ ਬਚ ਬਕਿਆ ਕੇ ਨਾ ਸਾਨੂੰ ਸੜਕ ਤੇ ਤੂੰ ਲੈ ਕੇ ਆਏਂਗੀ। ਰਹਿੰਦੀ ਨੀ ਤੂੰ ਟਰੀਟਮੈਂਟ ਕਰਾਉਣ ਨੂੰ, ਲੈ ਕੇ ਤੁਰ ਪਈ ਉਹਨੂੰ। ਕਹਿ ਮੈਂ ਤੈਨੂੰ ਮਾੜੀ ਸੀ ਜਿਹੜੀ ਮੈਂ ਕਹਿੰਦੀ ਸੀ ਤੈਨੂੰ, ਆਪਦੇ ਪੁੱਤ ਦਾ ਘਰ ਵੱਸਦਾ ਚੰਗਾ ਨਹੀਂ ਲੱਗਦਾ ਹੈਗਾ? ਸਾਰਾ ਦਿਨ ਤੁਰ ਪੈਂਦੀ ਉਹਨੂੰ ਲੈ ਕੇ, ਕਦੇ ਇਹਦੇ ਗੋਡੇ, ਕਦੇ ਗਿੱਟੇ, ਕਦੇ ਇਹਦਾ ਕੁਛ, ਹੁਣ ਨਵਾਂ ਹੀ ਰੂਪ ਕੱਢ ਕੇ ਲਈ ਆ, ਕਹਿੰਦੀ ਇਹ ਤਾਂ ਰਸੌਲੀਆਂ ਹੋ ਗਈਆਂ ਜੀ।
ਸਾਲਾ ਕੋਈ ਪੈਸਿਆਂ ਨੂੰ ਵੀ ਨਹੀਂ ਹਾਮੀ ਭਰਦਾ, ਕੀ ਤੋਂ ਮੰਗੀਏ? ਮਾਂ ਦਾ ਇਲਾਜ ਵੀ ਕਰਾਉਣਾ ਜ਼ਰੂਰੀ ਆ, ਲੋਕ ਵੀ ਕਹਿਣਗੇ ਆਪਦੀ ਮਾਂ ਮਾਰਤੀ ਇਲਾਜ ਕਰਨੀ। ਹਾਲਾ ਸਮਝ ਚੋਂ ਬਾਹਰੇ ਹੋਈ ਪਈ ਆ ਗੱਲ। ਹਾਲਾ ਆੜਤੀਆ ਵੀ ਜਵਾਬ ਦੇ ਗਿਆ, ਹੁਣ ਤਾਂ ਉਹ ਵੀ ਨਹੀਂ ਪੈਸੇ ਦਿੰਦਾ। ਕੀ ਤੋਂ ਪੁੱਛਾਂ?
ਚੱਲ ਮਾਸੀ ਦੇ ਮੁੰਡੇ ਤੋਂ ਪੁੱਛਿਆ ਬਥੇਰਾ, ਉਹਦੇ ਮੌਕੇ ਤੇ ਡੰਗ ਸਾਰਿਆ ਉਹਦਾ ਮੈਂ, ਤਾਂ ਕੁਛ ਤਾਂ ਦੇਊਗੀ। ਹੈਲੋ, ਕਿਵੇਂ ਆ ਵੀਰੇ? ਠੀਕ ਆ, ਵਧੀਆ। ਘਰੇ ਹੀ ਸੀਗਾ? ਮੇਰੀ ਗੱਲ ਸੁਣੀ ਯਾਰ ਇੱਕ, ਮੈਂ ਤੈਨੂੰ ਦੱਸਿਆ ਨਹੀਂ ਸੀਗਾ ਉਹਦੇ ਵੀ ਯਾਰ ਮਾਂ ਦੇ ਆਪਰੇਸ਼ਨ ਕਰਾਉਣਾ, ਰਸੌਲੀ ਜਿਹੀ ਆ ਸਿਰ 'ਚ, ਤੇ ਮੈਨੂੰ ਯਾਰ ਪੈਸਿਆਂ ਦੀ ਲੋੜ ਸੀ ਕੁਛ ਕੁ। ਲੋੜ ਤਾਂ ਮੈਨੂੰ ਬਾਹਲਿਆਂ ਦੀ ਆ, ਲੋੜ ਤਾਂ ਮੈਨੂੰ ਅਠਾਰਾਂ ਲੱਖ ਦੀ ਆ, ਜੇ ਤੂੰ ਮੇਰਾ ਦਸ ਕੁ ਲੱਖ ਦਾ ਕਰਦੇ ਹੱਲ। ਪੈਸੇ ਲੈਣੇ ਹੋਏ ਪੈਸੇ ਤੇ ਪੈਸੇ ਲੈਣੇ, ਨਹੀਂ ਮੈਂ ਉਹਨਾਂ ਟਾਈਮ ਮੇਰਾ ਵਾਹਣ ਗਹਿਣੇ ਲੈ ਲਾ ਕਿੱਲਾ। ਹੁਣ ਹੈਗੀ ਮੇਰੇ ਲਵੇ ਬਾਈ ਕਿੱਲਾ, ਮੈਂ ਕਿੱਲੀ ਦੇਊਂਗਾ। ਅੱਛਾ ਦੇਖ ਲੈ ਯਾਰ, ਪੰਜ ਕੁ ਲੱਖ ਦਾ ਕਰ ਦੇ, ਮੈਂ ਤੈਨੂੰ ਕਿੱਲਾ ਗਹਿਣੇ ਲੈ ਲਾ ਮੇਰਾ, ਪੰਜ ਦਾ ਤਾਂ ਕਰ ਹੀ ਦੇਣਾ। ਅੱਛਾ ਬਈ, ਹੋਣਾ ਨਹੀਂ ਹੱਲ ਹੁਣ ਕੋਈ? ਦੇਖ ਲੈ ਯਾਰ, ਮੈਂ ਤਾਂ ਜੇ ਪੰਜ ਕੁ ਲੱਖ ਦਾ ਕਰ ਦਿੰਦਾ, ਤੂੰ ਮੇਰਾ ਕਿੱਲਾ ਗਹਿਣੇ ਲੈ ਲਾ। ਕੋਈ ਨਾ ਬਾਈ, ਜੇ ਨਹੀਂ ਹੋਣਾ ਹੱਲ ਮੈਂ ਫਿਰ ਹੋਰ ਪੁੱਛ ਲੈਣਾ ਬਾਈ ਕਿਸ ਤੋਂ, ਕੋਈ ਨਾ ਹੋਰ ਪੁੱਛ ਲੈਣਾ। ਇਹ ਵੀ ਜਵਾਬ ਦੇ ਗਿਆ ਸਾਲਾ, ਮੌਕੇ ਤੇ ਤਾਂ ਕੋਈ ਨਹੀਂ ਖੜਦਾ।
ਓਹੋ, ਨਾ ਹੁਣ ਤੇਰੇ ਚੱਕਰ ਕਿੱਧਰ ਵਗ ਗਏ? ਉਹ ਤਾਂ ਤੇਰਾ ਸਿਰ ਘੁੰਮਦਾ ਸੀਗਾ, ਬੁਰਾ ਹਾਲ ਹੋਇਆ ਹੋਇਆ ਸੀ, ਹੁਣ ਕਿੱਧਰ ਗਏ ਤੇਰੇ ਚੱਕਰ? ਨਾ ਤੈਨੂੰ ਸਫਾਈਆਂ ਕਰਨ ਨੂੰ ਹੁਣ ਕਿਸੇ ਨੇ ਕਿਹਾ? ਹੁਣ ਤੂੰ ਕੰਮ ਕਰਕੇ ਦਿਖਾਉਣੀ ਆ, ਪਖੰਡ ਕਰਕੇ ਦਿਖਾਉਣੀ ਆ ਵੀ ਮੈਂ ਪਖੰਡ ਕਰੂੰ ਤੇ ਉੱਤੋਂ ਮੁੰਡਾ ਆਊਗਾ, ਫਿਰ ਉਹ ਕਹੂਗਾ ਹਾਏ ਹਾਏ ਮੇਰੀ ਮਾਂ ਤਾਂ ਕੰਮ ਕਰ ਰਹੀ ਆ, ਮੇਰੀ ਮਾਂ ਤਾਂ ਉਹ ਕੰਮ ਕਰਵਾਉਂਦੀ ਆ।
ਮੈਂ ਤਾਂ ਪੁੱਤ ਚੱਕਦੀ ਸੀ।
ਜ਼ਿਆਦਾ ਚਲਾਕੀਆਂ ਮੇਰੇ ਮੂਹਰੇ ਨਹੀਂ ਚੱਲਦੀਆਂ ਹੈਗੀਆਂ। ਨਾਲੇ ਤੂੰ ਉਹਨੂੰ ਲੈ ਕੇ ਕਿੱਥੇ ਗਈ ਸੀ?
ਦੇਖ ਪੁੱਤ, ਮੈਂ ਉਹਨੂੰ ਕਿਤੇ ਨਹੀਂ ਲਗਈ, ਉਹ ਮੈਂ ਚੱਕਰ ਮੈਂ ਬੈਠੀ ਸੀ, ਸਿਰ ਫੜੀ, ਉਹ ਆ ਗਿਆ, ਮੈਨੂੰ ਕਿਹੜਾ ਪਤਾ ਸੀ ਵੀ ਉਹ ਆ-
ਹੁਣ ਤੈਨੂੰ ਪਖੰਡ ਕਰਨ ਦੀ ਲੋੜ ਨਹੀਂ ਹੈਗੀ। ਨਾਲੇ ਉਹ ਕਹਿ ਕੇ ਗਿਆ ਨਾ, ਜੇ ਘਰ ਸੱਚੀਓ ਵਿਕ ਗਿਆ ਤਾਂ ਦੇਖ ਲਈ ਤੇਰੇ ਨਾਲ ਕੀ ਬਣੂਗਾ।
ਦੇਖ ਪੁੱਤ, ਮੈਂ ਉਹਨੂੰ ਕਦੋਂ ਕਿਹਾ ਵੀ ਤੂੰ ਮੇਰੇ ਨਾਲ ਚੱਲ? ਉਹ ਚਲਾ ਲੈ ਗਿਆ ਡਾਕਟਰ ਨੇ, ਸਾਨੂੰ ਕੀ ਪਤਾ ਸੀ ਵੀ ਆਹ ਗੱਲ ਆਊਗੀ। ਮੈਂ ਕਿਹਾ ਚੱਲ ਚੱਕਰ ਆਉਂਦੇ, ਦੋ ਗੋਲੀਆਂ ਲੈ ਕੇ ਮੁੜ ਆਵਾਂਗੇ।
ਅੱਛਾ, ਉਹੀ ਲੈ ਕੇ ਤੁਰ ਪਈ ਉਹਨੂੰ। ਪਖੰਡ ਨਾ ਕਰ ਮੇਰੇ ਮੂਹਰੇ ਮਾਤਾ, ਇਹ ਗੱਲਾਂ ਨਹੀਂ ਚੱਲਣੀਆਂ। ਮੈਂ ਤੈਨੂੰ ਕਹਿ ਤਾ ਨਾ, ਇਹ ਗੱਲਾਂ ਨਹੀਂ ਚੱਲਣੀਆਂ ਹੈਗੀਆਂ। ਜੇ ਘਰ ਸੱਚੀਓ ਵਿਕ ਗਿਆ ਨਾ, ਤੂੰ ਆਪਦਾ ਦੇਖ ਲਈ ਕਿ ਤੇਰੇ ਨਾਲ ਕੀ ਬਣੂਗਾ।
ਲੈ ਮਾਂ ਪੈਸੇ, ਕੱਪੜੇ ਬੰਨ ਲਓ, ਤੇਰਾ ਇਲਾਜ ਕਰਾ ਕੇ ਲਿਆਵਾਂ। ਪੈਸਿਆਂ ਦਾ ਹੱਲ ਮੈਂ ਕਰ ਲਿਆ।
ਕੋਈ ਨਾ, ਜਿੱਥੋਂ ਮਰਜ਼ੀ ਲੈ ਆ ਜੀਤੇ।
ਪੈਸਿਆਂ ਦਾ ਹੱਲ?
ਹਾਂ।
ਕਿਉਂ?
ਮੈਂ ਕੋਠੀ ਵੇਚਤੀ ਆਪਣੀ।
ਕੋਠੀ ਵੇਚ ਥੋੜਾ ਦਿਮਾਗ ਖਰਾਬ ਆ ਤੁਸੀਂ, ਕੋਠੀ ਵੇਚਦੇ ਹੁਣ ਕਿੱਥੇ ਜਾਵਾਂਗੇ?
ਮੈਂ ਨਾ ਸਾਰਾ ਹੱਲ ਕਰਕੇ ਆਇਆ, ਉਹ ਆਪਾਂ ਨੂੰ ਇੱਕ ਸੈਂਪਲ ਰਹਿਣੀ ਆ, ਆਪਾਂ ਨਾ ਇੱਕ ਛੋਟਾ ਜਿਹਾ ਘਰ ਦੇਣਗੇ ਨਾ, ਅਠਾਰਾਂ ਲੱਖ ਰੁਪਈਆ ਦਿੱਤਾ ਉਹਨਾਂ ਨੇ। ਤੂੰ ਜਿੰਨਾ ਕਹਿਣਾ ਮੈਂ ਉਹਨਾਂ ਕਰ, ਤੂੰ ਕੱਪੜੇ ਬੰਨ, ਆਪਾਂ ਘਰ ਛੱਡੋ ਤੇ ਅਗਲੇ ਕੱਲ ਨੂੰ ਉਹਨਾਂ ਨੇ ਰਹਿਣਾ ਉਰੇ ਆ ਕੇ।
ਲੈ, ਮੈਂ ਤਾਂ ਜਵਾਕੜੀ ਦੇ ਕਦੇ ਚੱਜ ਦੇ ਕੱਪੜੇ ਨਹੀਂ ਪਾਏ, ਇੰਨੀ ਕੰਜੂਸੀ ਵਰਤਦੇ ਆ ਤੁਸੀਂ, ਮਿੰਟੋ ਮਿੰਟੀ ਕੋਠੀ ਵੇਚਤੀ।
ਮੈਂ ਜਿੰਨੀ ਤੈਨੂੰ ਗੱਲ ਕਹੀ ਹੈ ਨਾ, ਉਨੀ ਗੱਲ ਮੇਰੀ ਮੰਨ ਤੂੰ। ਮੇਰੀ ਮਾਂ ਬਾਰੇ ਮੈਂ ਕੁਛ ਸੁਣ ਨਹੀਂ ਸਕਦਾ, ਮੇਰੀ ਮਾਂ ਦਾ ਇਲਾਜ ਸ- ਸਭ ਤੋਂ ਜ਼ਰੂਰੀ ਆ। ਮੈਨੂੰ ਕੋਠੀ ਕੂਠੀ ਨਾਲ ਇੰਨਾ ਪਿਆਰ ਨਹੀਂ, ਮੈਂ ਕੋਠੀ ਵੇਚਤੀ। ਆਦੇ ਕੱਪੜੇ ਬੰਨੋ, ਆਪਾਂ ਘਰ ਛੱਡੋ ਅਗਲੇ ਦਾ। ਨਾਲੇ ਮੰਮੀ ਦਾ ਤੜਕੇ ਇਲਾਜ ਕਰਾਉਣ ਨੂੰ ਆਪਾਂ ਦਿੱਲੀ ਚੱਲਾਂਗੇ। ਸੁਣ ਗਿਆ?
ਸੁਣ ਗਿਆ ਉਹਦਾ, ਹੁਣ ਫੈਸਲਾ ਕਰ ਹੀ ਲਿਆ, ਹੁਣ ਤਾਂ ਸੁਣ ਹੀ ਗਿਆ।
ਬਸ ਬਕਵਾਸ ਨਾ ਕਰ।